ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਇੱਥੇ ਆਏ ਹੋ, ਨੀਂਹ ਪੱਥਰ ਰੱਖਿਆ ਗਿਆ?
ਸਰ, ਮੈਂ ਬਹੁਤ ਹੀ ਆਪਦੇ ਆਪ ਨੂੰ ਸੁਭਾਗਿਆਸ਼ੀਲ ਸਮਝਦਾ ਕਿ ਇੰਨਾ ਸ਼ੁਭ ਅਵਸਰ 'ਚ ਮੇਰੀ ਹਾਜ਼ਰੀ ਇੱਥੇ ਮੈਨੂੰ ਪ੍ਰਵਾਨ ਕਰਨ ਦਾ ਮੌਕਾ ਮਿਲਿਆ। ਹੈਪੀ ਜੀ ਦਾ, ਚੇਅਰਮੈਨ ਸਾਹਿਬ ਦਾ, ਜੈਨ ਸਾਹਿਬ ਦਾ, ਸਾਰਿਆਂ ਦੀ, ਇਹਨਾਂ ਦੀ ਟੀਮ ਦਾ ਧੰਨਵਾਦੀ ਹਾਂ, ਕਿਉਂਕਿ ਇਸ ਏਰੀਏ ਦੀ ਬਹੁਤ ਹੀ ਪੁਰਾਣੇ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਇੱਥੇ ਕੋਈ ਮੰਦਿਰ ਹੋਵੇ। ਵੈਸੇ ਤਾਂ ਆਪਾਂ ਸਭ ਜਾਣਦੇ ਹਾਂ ਕਿ ਦੁਨੀਆ 'ਚ ਹਰ ਕਣ ਕਣ 'ਚ ਪਰਮਾਤਮਾ ਵਸਦੇ ਨੇ, ਮਗਰ ਇੱਕ ਕੋਈ ਐਸੀ ਧਾਰਮਿਕ ਸਥਾਨ ਹੋਣਾ ਜਿੱਥੇ ਇਨਸਾਨ ਆਪਣਾ ਧਿਆਨ ਲਗਾ ਸਕਦਾ ਤੇ ਪਰਮਾਤਮਾ ਨਾਲ ਜੁੜ ਸਕਦਾ ਹੈ, ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਨਹੀਂ ਹੋ ਸਕਦਾ। ਤੇ ਮੈਂ ਇਹਨਾਂ ਦੀ ਸਾਰੀ ਟੀਮ ਨੂੰ, ਇਹਨਾਂ ਨੂੰ ਬਹੁਤ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਬੰਗਲਾ ਮੁਖੀ ਮਾਤਾ ਇਸੇ ਤਰ੍ਹਾਂ ਸਾਡੇ ਬਠਿੰਡੇ ਸ਼ਹਿਰ ਤੇ ਤੇ ਇਹਨਾਂ ਦੀ ਸਾਰੀ ਟੀਮ ਤੇ ਆਸ਼ੀਰਵਾਦ ਬਣਾਏ ਰੱਖਣਗੇ ਤਾਂ ਕਿ ਅਸੀਂ ਹੋਰ ਐਸੇ ਪੁੰਨ ਦੇ ਕੰਮ ਕਰ ਸਕੀਏ। ਤੇ ਮੈਂ ਇਹਨਾਂ ਦੀ ਸਾਰੀ ਟੀਮ ਦਾ ਫਿਰ ਤੋਂ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇਹ ਅਵਸਰ ਦਿੱਤਾ ਇਹਨਾਂ ਦੇ ਨਾਲ ਜੁੜਨ ਦਾ, ਸੇਵਾ ਭਾਵਨਾ ਮੇਰੇ ਅੰਦਰ ਵੀ ਜਗਾਉਣ ਦਾ। ਤੇ ਵੈਸੇ ਵੀ ਸਾਡੇ ਪਰਿਵਾਰ ਦਾ ਪਿਛਲੇ ਕਈ ਸਾਲਾਂ ਤੋਂ ਇਹੀ ਟਰੈਕ ਰਿਕਾਰਡ ਆ ਰਿਹਾ, ਦੇ ਕੰਮ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਜੁੜੇ ਰਹਿੰਦੇ ਆ ਤੇ ਫਿਰ ਤੋਂ ਅੱਜ ਇੱਕ ਛੋਟਾ ਜਿਹਾ ਅਵਸਰ ਹੋਰ ਮਿਲਿਆ ਕਿ ਪਰਮਾਤਮਾ ਨਾਲ ਜੁੜੀਏ, ਜੋੜੀਏ, ਸਨਾਤਨ ਧਰਮ ਨਾਲ ਜੋੜੀਏ ਤੇ ਇਸੇ ਫਿਰ ਤੋਂ ਪਰਮਾਤਮਾ ਦਾ ਆਸ਼ੀਰਵਾਦ ਲੈਂਦੇ ਹੋਏ ਉਮੀਦ ਕਰਦਾ ਇਹ ਮੰਦਿਰ ਜਲਦੀ ਬਣ ਕੇ ਤਿਆਰ ਹੋਊਗਾ ਤੇ ਲੋਕਾਂ ਦੇ ਅੱਗੇ ਸਮਰਪਿਤ ਕੀਤਾ ਜਾਊਗਾ।
ਓਕੇ। ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਸੰਦੀਪ ਗਰਗ ਹੈਪੀ, ਪ੍ਰੈਜ਼ੀਡੈਂਟ ਵੀਰ ਕਲੋਨੀ, ਨਾਲ ਹੀ ਬੰਗਲਾ ਮੁਖੀ ਮਾਤਾ ਦੇ ਪ੍ਰਧਾਨ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਆਪਣੇ ਸ਼ਹਿਰ ਦੇ ਵਿੱਚ ਬੰਗਲਾ ਮੁਖੀ ਮਾਤਾ ਦਾ ਮੰਦਿਰ ਬਣਨ ਜਾ ਰਿਹਾ ਹੈਗਾ। ਇਸ ਵਿੱਚ ਅੱਜ ਸਾਡੇ ਸ਼ਹਿਰ ਦੇ ਮੇਅਰ ਪਦਮਜੀਤ ਮਹਿਤਾ ਜੀ ਨੇ ਆ ਕੇ ਇੱਥੇ ਮੰਦਿਰ ਦੀ ਨੀਂਹ ਪੱਥਰ ਰੱਖੀ ਹੈ। ਮੈਂ ਮੇਅਰ ਸਾਹਿਬ ਨੂੰ, ਇਹਨਾਂ ਦੇ ਫਾਦਰ ਅਮਰਜੀਤ ਮਹਿਤਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹਨਾਂ ਦੇ ਸ਼ੁਭ ਹੱਥਾਂ ਨਾਲ ਇਹ ਨਿਉ ਪੱਥਰ ਰੱਖਿਆ ਗਿਆ। ਤੇ ਨਾਲ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਇਸ ਮੰਦਿਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ ਤਾਂ ਕਿ ਜਿਹੜਾ ਇਹ ਇੱਥੇ ਬਹੁਤ ਜ਼ਰੂਰਤ ਹੈ ਜਨਤਾ ਨਗਰ ਦੇ ਵਿੱਚ, ਇੱਥੇ ਕੋਈ ਵੀ ਮੰਦਿਰ ਨਹੀਂ ਹੈਗਾ। ਆਉਣ ਵਾਲੇ ਟਾਈਮ ਦੇ ਵਿੱਚ ਇਹ ਭਵਿਆ ਮੰਦਿਰ ਬਣੂਗਾ, ਬੰਗਲਾ ਮੁਖੀ ਮਾਤਾ ਦਾ ਮੰਦਿਰ, ਹਨੂਮਾਨ ਜੀ ਦਾ ਮੰਦਿਰ, ਖਾਟੂ ਜੀ ਦਾ ਮੰਦਿਰ, ਇੱਥੇ ਸਾਰੀਆਂ ਮੂਰਤੀਆਂ ਸਥਾਪਨਾ ਕੀਤੀਆਂ ਜਾਣਗੀਆਂ। ਜੈ ਸ਼੍ਰੀ ਬੰਗਲਾ ਮੁਖੀ ਮਾਤਾ।
ਹੈਪੀ ਜੀ, ਇਹ ਗੱਲ ਕਰੀਏ ਜੀ ਇੱਥੇ ਜਿਹੜਾ ਮੰਦਿਰ ਦੀ, ਇਸ ਮੰਦਿਰ ਪਹਿਲਾਂ ਇਸ ਮਾਤਾ ਦਾ ਮੰਦਿਰ ਕਿਤੇ ਬਠਿੰਡੇ 'ਚ ਹੈ ਹੀ ਨਹੀਂ ਸੀਗਾ, ਕਿਸ ਤਰ੍ਹਾਂ ਦੇ?
ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਇੱਥੇ ਮੰਦਿਰ ਹੈਗਾ, ਇੱਥੇ ਜ਼ਰੂਰਤ ਸੀਗੀ, ਮਹੱਲਾ ਵਾਸੀਆਂ ਦੀ ਜ਼ਰੂਰਤ ਹੈਗੀ ਹੈ। ਜਿਹੜੀ ਇਹ ਜਗ੍ਹਾ ਹੈਗੀ, ਇਹ ਮਹੱਲਾ ਵਾਸੀਆਂ ਨੂੰ ਮਿਲੀ ਹੋਈ ਸੀਗੀ। ਅਸੀਂ ਮਹੱਲਾ ਵਾਸੀਆਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੀ ਟੀਮ ਨੂੰ ਲੈ ਕੇ ਇਹ ਜਿਹੜਾ ਕੰਮ ਸ਼ੁਰੂ ਕਰਵਾਇਆ ਹੈ। ਤੇ ਨਾਲ ਹੀ ਅਸੀਂ ਮੇਅਰ ਸਾਹਿਬ ਨੂੰ ਕਹਿੰਦੇ ਹਾਂ ਵੀ ਇੱਥੇ ਮੰਦਿਰ ਦੇ ਵਿੱਚ ਸਾਡੇ ਪੂਰਾ ਯੋਗਦਾਨ ਰੱਖਣਾ ਤੁਸੀਂ ਜੀ।
ਓਕੇ।